ਇੱਧਰ ਆ ਕੇ ਤੇ ਪ੍ਰਾਹੁਣੇ ਬੈਠੇ ਆ, ਤੈਨੂੰ ਕੋਈ ਪਤਾ ਹੈਗਾ ਵਾ ਵੀ ਬੀਬੀ ਬਾਪੂ ਨੇ ਪੈਲੀ ਉਹਨਾਂ ਨੂੰ ਦੇਤੀ ਆ, ਉਹ ਨਾ ਕਿਤੇ ਪ੍ਰਾਹੁਣੇ ਦੇ ਨਾਂ ਕਰ ਦੇਣ।
ਹਫਤਾ ਹੋ ਗਿਆ ਭੈਣ ਜੀ ਵਿਆਹ ਨੂੰ। ਜਿਹੜੀਆਂ ਮੇਰੀਆਂ ਸਹੇਲੀਆਂ ਭੈਣਾਂ ਆਉਂਦੀਆਂ ਨੇ ਨਾ ਘਰ ਵਹੁਟੀ ਵੇਖਣ, ਕਹਿੰਦੀਆਂ ਤੇਰੀ ਤਾਂ ਨੂੰਹ ਬੜੀ ਸੋਹਣੀ ਆ।
ਰੱਬ ਨੇ ਮੈਨੂੰ ਪੁੱਤ ਤਾਂ ਨਹੀਂ ਦਿੱਤਾ, ਪਰ ਮੇਰੀਆਂ ਧੀਆਂ ਨੇ ਨਾ ਕਦੀ ਪੁੱਤ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਮੈਨੂੰ।
ਚਲੋ ਕੋਈ ਗੱਲ ਨਹੀਂ, ਆ ਵੀ ਤੁਹਾਡਾ ਹੁਣ ਪੋਤੀ ਆ।
ਤੇ ਇੱਕ ਪੁੱਤ ਤਾਂ ਜੀ ਤੁਹਾਡਾ ਮੈਂ।
ਲੈ ਜੋ ਬਣਾ ਗਿਆ ਵਾ, ਮੈਂ ਤਾਂ ਕਦੇ ਦੀ ਡੀਕਣ ਡਈ ਹਾਂ ਵੀ ਆਇਆ ਹੀ ਨਹੀਂਗਾ, ਪਤਾ ਨਹੀਂ ਕਿੱਥੇ ਚਲ।
ਅਸੀਂ ਤੇ ਮਾਸੜ ਜੀ ਕਦੀ ਇਹ ਚੀਜ਼ ਸੋਚੀ ਨਹੀਂ। ਇਹਨਾਂ ਵੀ ਕੋਈ ਵੀ ਕੰਮ ਹੋਣਾ ਨਾ ਤੇ ਉਸੇ ਵੇਲੇ ਫੋਨ ਕਰਨਾ ਤੇ ਮੈਂ ਵੀ ਭੱਜੇ ਹੀ ਜਾਣਾ।
ਕਿ ਮੈਂ ਰਹਿ ਨਾ ਲਵਾਂ ਦੋ ਚਾਰ ਦਿਨ।
ਲੈ, ਇਹ ਵੀ ਕੋਈ ਪੁੱਛਣ ਵਾਲੀ ਗੱਲ ਵਾ?
ਆ ਗਿਆ ਤਾਇਆ ਜੀ, ਆ ਗਿਆ। ਚਲੋ ਤੁਸੀਂ। ਪ੍ਰਾਹੁਣਾ ਮੈਨੂੰ ਤੇਜ਼ ਜਿਹਾ ਹੀ ਲੱਗਦਾ, ਜੇ ਇਹਨੂੰ ਕਾਬੂ 'ਚ ਨਾ ਨਾ ਕੀਤਾ ਤੇ ਇਹਨੇ ਵਿਗੜ ਜਾਣਾ।
ਇੱਕ ਗੱਲ ਦਾ ਹੋਰ ਖਿਆਲ ਰੱਖੀਂ, 20 ਕਿੱਲੇ ਪੈਲੀ ਆ, ਉਹ ਨਾ ਹੱਥੋਂ ਜਾਂਦੀ ਰਹੇ।
ਉਹ ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਜੀ? ਨਾਲੇ ਰੁਪਿੰਦਰ ਮੈਨੂੰ ਵਿਆਹ ਤੋਂ ਪਹਿਲਾਂ ਕਹਿੰਦੀ ਸੀ ਵੀ ਮੈਂ ਜ਼ਿਆਦਾ ਪੇਕੇ ਰਿਹਾ ਕਰਨਾ ਵਾ, ਉਹਦੇ ਆਸਰੇ ਮੈਂ ਉੱਥੇ ਡੇਰੇ ਲਾਉਣੇ ਆ।
ਉਹ ਤਾਇਆ ਤੇ ਘੱਟ ਗੱਲਾਂ ਕਰਦਾ ਸੀਗਾ, ਜਿਹੜਾ ਰੁਪਿੰਦਰ ਦਾ ਸਹੁਰਾ ਸੀ ਨਾ ਤੇ ਪ੍ਰਾਹੁਣਾ ਸੀਗਾ ਰੁਪਿੰਦਰ ਦਾ, ਉਹ ਬਹੁਤੀਆਂ ਗੱਲਾਂ ਕਰਦਾ ਸੀ।
ਇਹਨੂੰ ਮੈਂ ਉਦੋਂ ਵੱਢਦੀ ਹਾਂ ਵੀ ਤੂੰ ਤੇਰੇ ਭੈਣ ਭਰਾ ਦਾ ਕਿਸੇ ਦਾ ਲੈ ਕੇ ਤੇ ਧੀ ਪੁੱਤ ਪਾਲ, ਤੂੰ ਕਿਉਂ ਨਹੀਂ ਪਾਲਿਆ? ਤੂੰ ਲੱਗਦੀ ਆਖੇ, ਤੂੰ ਤਾਂ ਮਾਸਾ ਵੀ ਨਹੀਂ ਆਖੇ ਲੱਗੀ।
ਇਹ ਪੈਲੀ ਮੈਂ ਆਪਣੇ ਨਾਂ ਕਰਾਉਣੀ ਆ, ਤਾਂ ਕਰਕੇ ਕਰਾਉਣ ਡਿਆ। ਕੋਈ ਗੱਲ ਨਹੀਂ ਤਾਇਆ, ਥੋੜਾ ਹੀ ਟਾਈਮ ਆ, ਇੱਕ ਵਾਰੀ ਮੇਰਾ ਦਾ ਲੱਗ ਲੈਣ ਦੇ ਪੈਲੀ ਨੂੰ, ਮੈਂ ਤੈਨੂੰ ਵੇਖਣ ਨਹੀਂ ਦੇਣਾ ਇੱਧਰ ਨੂੰ।